डेजिग्नेशन की नैब सी तरह ठीक है अटॉर्नी सी हां जी अटॉर्नी अट जो भी काम तो नहीं रुके नहीं, नहीं नहीं चार दिन से फोटो वगैरह तो होगी सर कराओ फिर करो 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 मैं नहीं नहीं कोई कुछ करो उठो ਫਿਰ ਇਹਦਾ ਕੈਮਰੇ ਨਾਲ ਜਿਹੜਾ ਤੁਸੀਂ ਲਵਾਂਗੇ। ਹਾਂ। ਨਹੀਂ ਇਹਨਾਂ ਦੀ ਫੋਟੋ ਹੋਊਗੀ। ਹੋ ਗਿਆ। ਹੋ ਗਿਆ। ਕੋਈ ਕਿਸੇ ਕਿਸਮ ਦੀ ਕੋਈ ਕੋਈ ਕਿਸੇ ਨੇ پیسے ਤੁਸੀਂ ਕਰੀ ਨਹੀਂ ਨਹੀਂ ਸਰ ਜੋ ਕਿ ਆ ਬੁੱਧਵਾਰ ਨੂੰ ਆਜੀ ਵੀਰਵਾਰ ਨੂੰ ਆਜੀ ਨਹੀਂ ਨਹੀਂ ਸਰ ਬਹੁਤ ਵਧੀਆ ਕੰਮ ਕਰ ਰਹੇ ਆ ਜੀ ਕਿਸੇ ਕਰੇਟ ਬੜਾ ਤਾਂ ਨਿਆ ਤੇ ਤਸੀਲਦਾਰ ਨੇ ਅਦਾ ਕਰ ਜਦੋਂ ਮਲੇ ਥੋੜੀ ਆ ਵੀ ਲੋਕਾਂ ਨੂੰ ਅਸੀਂ ਖੱਜਲ ਖਾਰ ਹੋ ਰਹੀ ਹੈ ਖੱਜਲ ਖਾਰ ਕੋਈ ਨਹੀਂ ਇਹਨਾਂ ਨੂੰ ਕਹਤੋਂ ਤੁਸੀਂ ਪਰ ਵਧੀਆ ਸਰ ਇਹ ਬੜਾ ਬਧੀਆ ਪ੍ਰਲੈ ਨਾ ਇਹ ਤਾਂ ਕਲਾਕਾਰਾਂ ਨੂੰ ਵੀ ਕਹਤੋ ਅੱਛਾ ਇਹ ਤਾਂ ਹੈਡ ਮਾਸਟਰ ਨੂੰ ਵੀ ਕਹਦਾ ਜੀ ਤੁਸੀਂ ਆ ਦੇ ਰਿਸ਼ਤੇ ਕਰ ਲੋਕਾਂ ਨੂੰ ਸੁਣਿਆ ਅੱਛਾ ਇਹ ਹੋ ਗਈ ਆ ਤੇ ਫੋਟੋ ਹੋ ਗਈ ਵਾ ਵਾ ਇਹਨਾਂ ਨੂੰ ਇਹ ਲੰਬੜ ਦਾ ਜੀ ਇਹ ਗਵਾਹ ਜੀ ਇਹਨਾਂ ਨੇ ਕਰਾਇਆ ਸਾਰਾ ਕੁਝ ਸਹੀ ਹੋ ਗਿਆ ਹਾਂਜੀ ਆਲੋ ਥੈਂਕ ਯੂ ਮਾਨ ਸਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਇਹਨਾਂ ਦੇ ਬੇਟੇ ਨੇ ਪੁਰਾਣੇ ਭਾਈ ਦੇ ਹਿੱਸੇ ਵਿਆਪਕ ਜੀ ਉਹਦੀ ਜੀ ਹੁੰਦਾ ਕੋਈ ਗੱਲ ਫਰਵਾਲਾ ਨੰਨਾ ਨਹੀਂ ਦੱਸ ਹਰਮ ਵੀ ਕਰਾਈ ਇਹ ਨਮੀ ਕਰਾਈ ਵੀ ਜੀ ਇਹ ਬਾਈ ਦੀ ਹੈ ਜੀ ਉਹਦੀ ਉਹਦੀ ਪ੍ਰਿੰਟ ਮਸ਼ੀਨ ਦੀ ਵੀ ਲੈਣੀ ਸੀ ਪਰਮਿਸ਼ਨ ਮੈਂ ਹੋਰ ਪਹਿਲਾਂ ਮੇਰਾ ਬਾਪੂ ਝਾੜੂ ਮਾਰਦਾ ਸੀ ਬਿਲਕੁਲ ਕਰ ਜੀ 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 ਤੁਹਾਨੂੰ ਬੁਲਾ ਲੈਂਦੇ ਆ ਉਹਨੂੰ ਮਿਲ ਕੇ ਉਹ ਨਹੀਂ ਲੈ ਸਕਦਾ ਸੱਚਾ ਸੱਚਾ ਮੰਗ ਸੁਪਰ ਸਤਿਅੰਦਰ ਸਾਹਿਬ ਜਿਹੜੀ ਅਫੀਸ਼ੀਅਲ ਸਰਦਾ ਉਹ ਵੀ ਡਰਾਈਵ ਚੱਲ ਰਹੀ ਹੈ ਬਟੋ ਅਜੇ ਬਾਤ ਆਪਾਂ ਪਾਰਟੀ ਦੇ ਵਰਕਰਾਂ ਨੇ ਤੁਹਾਡੇ ਚੱਪਾ ਕਰੇ ਬਹੁਤ ਸਨਾਵਤ ਫੜੀ ਚੜਦੀ ਕਲਾ ਇੰਨਾ ਚੜਦੀ ਰਹਿਣਾ ਤੁਹਾਡੀ ਚਲਦੀ ਕਲਾ ਬਣੀ ਰਹੇ ਜੀ ਤਸੀਹਦਾਰਾ ਕਹਿੰਦੇ ਹੰਕਾਰ ਕਰਦੇ ਕਹਿੰਦੇ ਕਰਦੇ ਰੱਖੋ ਜਿੰਨਾ ਕਰਦੇ ਚਾਹੀਦੇ ਮੈਂ ਕੱਢ ਕੇ ਮਾਰੂੰ ਸਾਰਿਆਂ ਨੂੰ ਠੀਕ ਹੈ ਜੀ ਚਾਹੀਦਾ ਜੀ ਇਸ ਤਰ੍ਹਾਂ ਹਾਂ ਅਸੀਂ ਨੈਤਿਕਾਰਾਂ ਨੂੰ ਪਾਣੋ ਗਵਾਂ ਨੂੰ ਮੈਨੂੰ ਕਲਰਕਾਂ ਨੂੰ ਦੇ ਦਿੰਨੇ ਆ ਤੁਹਾਡੀ ਚਾਹੀਦੀ ਹੈ ਚਾਹੀਦੀ ਹੈ ਲੋਪਨ ਥੋੜੀ ਬਚ ਰਖਵਾ ਲਓ ਨਹੀਂ ਹੁਣ ਬਹੁਤ ਵਧੀਆ ਫਰਮਾ ਲਈ ਬਹੁਤ ਤਕਰ ਤਕਰ ਬੋਲ ਰਹੇ ਹਾਂ ਮੈਨੂੰ 3.5 ਤਿੰਨ ਬੰਦੇ ਸਾਡੇ ਕਰਪਸ਼ਨ ਚ ਫੜੇ ਮਤਲਬ ਉਹਨਾਂ ਨੂੰ ਛੱਡਿਆ ਕਿਉਂ ਨਹੀਂ ਜੀ ਨਹੀਂ ਨੱਥ ਪਾਉਣੀ ਚਾਹੀਦੀ ਹੈ ਨੱਥ ਪਾਉਣੀ ਚਾਹੀਦੀ ਹੈ ਅਸੀਂ ਲੱਗੇ ਹੋਏ ਹਾਂ ਜੀ ਜਿੱਦ ਤਰ੍ਹਾਂ ਤੁਸੀਂ ਸਾਨੂੰ ਦੇ ਰਹੇ ਨਹੀਂ ਅਸਲਾ ਛੇਰੀ ਸਾਡੇ ਬਾਈ ਜੀ ਚੇਅਰਮੈਨ ਬਣਾਏ ਤਾਂ ਵੀ ਜਿੱਟੂ ਸਾਹਿਬ ਹੁਣ ਹੀ ਬਣਾਏ ਜੀ ਤੁਸੀਂ ਚੇਅਰਮੈਨ ਆਮ ਘਰ ਦਾ ਬੰਦਾ ਚੇਅਰਮੈਨ ਬਣਾਇਆ ਜੀ ਤੁਸੀਂ ਬਹੁਤ ਬਹੁਤ ਆਵਾਜ਼ ਦਿੰਦੇ ਬਾਬਾ ਸਰ ਹਰ ਇੱਕ ਕੇਂਦਰ ਚੱਲ ਰਹੀ ਸਰ ਉਹੀ ਚੱਲ ਰਹੀ ਥੀ ਮੀਡੀਆ ਨੇ ਪਹਿਲਾਂ ਬਾਈਟ ਫਿਰ ਜਿਵੇਂ ਮਰਜੀ ਉੱਥੇ ਤੇ ਨਹੀਂ ਮਰਦਾ ਸਰ ਐਮਸੀ ਕਰਾਲੀ ਤੇ ਸਾਡੇ ਹਸਪਤਾਲ ਦਾ ਵੀ ਕਰਾ ਦਿਓ ਕਰਾਲੀ ਵਾਲਿਆਂ ਦਾ ਬਹੁਤ ਵਧੀਆ ਬਣਾਉਣਾ ਜੀ ਮੇਰੇ ਨਾਲ ਗਰਾਉਂਡ ਹੋ ਰਿਹਾ ਬਾਈ ਮੈਂ ਬਿਆਨਾ ਕਰਿਆ ਸੀਗਾ ਜੀ

ਰਾਮ ਕਰੇ ਬੁੜਾ ਬੀਚ ਕੋਈ ਨਹੀਂ ਕਿਸੇ ਨੂੰ ਮੇਰਾ ਕੰਮ ਦਾ ਹੈ ਰੇ ਆਇਆ ਆਇਆ ਆਰਾਮ ਕਰੇ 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 ਦੇਖੋ ਜੀ ਸਾਹਿਬ ਜੀ ਨੇ ਦੇਖ ਲਓ ਅੱਜ ਪਾਣੀ ਹੋ ਰਿਹਾ ਕੋਈ ਤੁਹਾਨੂੰ ਐਮਐਲ ਪਾ ਦੇਖੋ ਸਾਹਿਬ ਸਾਹਿਬ ਚੁੱਪ ਜੀ ਦਵਾ ਕੀਤਾ ਜੀ ਕਿੰਨਾ ਵਜੇ ਕਿੰਨਾ ਕੰਮ ਕਰ ਰਿਹਾ ਦੇਖੋ ਸੀਐਮ ਸਾਹਿਬ ਦੋਨੋਂ ਦੀ ਬਾਹਰ ਆ ਜਾਓ ਕੋਈ ਨਹੀਂ ਹੋ ਰਿਹਾ ਆਰਾਮ ਕਰ ਸਭ ਲੋ ਸਾਰੇ ਪਿਛੇ ਨਾਲ ਦੇਖੋ ਅੱਜ ਉਹ ਮੈਂ ਟੈਕ ਕਰੂੰਗਾ ਰੈਵਨਿਊ ਰੈਵਨਿਊ ਅਧਿਕਾਰੀ ਇਸ ਤਰ੍ਹਾਂ ਤੇ ਤਹਿਸੀਲਦਾਰ ਜਿਹੜੇ ਤਹਿਸੀਲਦਾਰ ਅੱਜ ਉਹ ਕਹਿੰਦੇ ਜੀ ਅਸੀਂ ਸਮੂਹਿਕ ਛੁੱਟੀ ਲੈ ਰਹੇ ਹਾਂ ਅਸੀਂ ਸ਼ੁੱਕਰਵਾਰ ਤੱਕ ਕੋਈ ਰਿਸਟਰੀ ਨਹੀਂ ਕਰਾਂ ਅਸੀਂ ਦੋ ਤਿੰਨ ਦਿਨਾਂ ਤੋਂ ਸਾਡੇ ਅਨਰਾਗ ਵਰਮਾ ਜੀ ਸਾਡੇ ਅਫੀਸਰ ਸਾਹਿਬਾਨ ਉਹਨਾਂ ਨਾਲ ਗੱਲਬਾਤ ਸੀ ਕਿ ਕਾਰਨ ਕੀ ਹੈ ਉਹ ਕਹਿੰਦੇ ਜੀ ਸਾਡੇ ਦੋ ਤਿੰਨ ਕੁਲੀਗ ਸਾਡੇ ਦੋ ਤਿੰਨ ਸਾਥੀ ਵਿਜੀਲੈਂਸ ਨੇ ਕਰਪਸ਼ਨ ਚ ਫੜ ਲਏ ਉਹਨਾਂ ਨੂੰ ਕਲੀਅਰ ਕਰੋ ਠੀਕ ਹੈ ਜੀ ਤੇ ਫਿਰ ਅਸੀਂ ਕੰਮ ਕਰਾਂਗੇ ਮਤਲਬ ਸਿੱਧੀ ਜੀ ਸਿੱਧਾ ਜਿਹਾ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਰਪਸ਼ਨ ਜ਼ੀਰੋ ਟੋਲਰੈਂਸ ਹੈ ਰੋਣ ਯਾਰ ਜੇ ਉਹ ਸਮੂਹਿਕ ਛੁੱਟੀ ਲੈ ਕੇ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨੈਤ ਜ਼ਿਲਦਾਰਾਂ ਨੂੰ ਕਾਨੂੰਗੋਜ਼ ਨੂੰ ਈਵਨ ਜੇ ਉਹਦੂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰੀਸਟ੍ਰੀ ਕਰਨ ਦਾ ਅਧਿਕਾਰ ਦਿੱਤਾ ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ ਹੈਡਮਾਸਟਰ ਨੂੰ ਵੀ ਦੇ ਦਾਂਗੇ ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ ਜਾ ਉਹ ਗਲਗਲ ਤੇ ਰੋਜ਼ ਕਹਿੰਦੇ ਨੇ ਸਾਡਾ ਆ ਬੰਦਾ ਕੋਈ ਜੈਜ ਮੰਗ ਹੋਵੇ ਮੈਂ ਮੰਨ ਲਾ ਸਾਡੇ ਬੰਦੇ ਦੀ ਪੈਸੇ ਲੈਣ ਦੇ ਫੜੇਗੇ ਰੰਗੇ ਅੱਥੀ ਬਸ ਜੀ ਇਹਨਾਂ ਤੇ ਕਾਰਵਾਈ ਨਾ ਕਰੋ ਜੀ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿ ਨਾ ਜ਼ਿੰਦਗੀ 'ਚ ਕਦੇ ਮੈਂ ਪੈਸਾ ਖਾਦਾ ਹੈ ਜੀ ਨਾ ਮੇਰੇ ਤੇ ਕੋਈ ਇਲਜ਼ਾਮ ਹੈ ਜੀ ਤੇ ਨਾ ਹੀ ਮੈਂ ਖਾਣ ਦੇਣਾ ਕਿਸੇ ਨੂੰ ਤੇ ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ ਅਸੀਂ ਉਹ ਰੱਖ ਲਾਂਗੇ ਕੋਈ ਅਸੀਂ ਕਰੀ ਪਰ ਇਹਦਾ ਕੋਈ ਜਿੰਦਾਬਾਦ ਜਿੰਨਾ ਦੁਖੀ ਇਹਨਾਂ ਨੇ ਕੀਤੇ ਹੋਏ ਨੇ ਲੋਕ ਇਹ ਲੋਕਾਂ ਦੇ ਦਿਲ ਦੀ ਜਾਨਣ ਵਾਲੀ ਆ ਜਿੰਨਾ ਦੁਖੀ ਕੀਤੇ ਇਹਨਾਂ ਨੇ ਅੱਜ ਹੈ ਨਹੀਂ ਜੀ ਅੱਜ ਬੁੱਧਵਾਰ ਨੂੰ ਆਇਓ ਅੱਜ ਵੀਰਵਾਰ ਨੂੰ ਆਇਓ ਇਹਨੇ ਪੈਸੇ ਲੱਗਣਗੇ ਪੈਸੇ ਇੱਥੇ ਦੇ ਜਾ ਰਿਸਟਰੀ ਉੱਥੇ ਕਰਾ ਲਾ ਪੈਸੇ ਉੱਧਰ ਦੇ ਜਾ ਸਾਰਾ ਪਤਾ ਜੀ ਮੈਂ ਮੈਂ ਪਿੰਡਾਂ ਜੀ ਨਿਕਲਿਆ ਹੋਇਆ ਇਸ ਕਰਕੇ ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ ਹੁਣ ਉਹ ਜੇ ਉਹ ਜੇ ਉਹ ਬਿਲਕੁਲ ਆਪਣੀ ਜਗ੍ਹਾ ਤੇ ਸਹੀ ਨੇ ਤਾਂ ਸਮੂਹਿਕ ਛੁੱਟੀ ਵਾਪਸ ਨਾ ਲੈਣ ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨੈਤ ਤਹਿਸੀਲਦਾਰ ਤੇ ਤਹਿਸੀਲਦਾਰ ਲੱਗਣ ਨੂੰ ਪਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ ਅਗਲੀ ਅਗਲੇ ਅਗਲੇ ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ ਨਵੇਂ ਬੰਦੇ ਭਰਤੀ ਕਰਾਂਗੇ ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ ਹੱਥ ਕਰ ਰੱਖੀ ਇਹਨਾਂ ਨੇ ਕਾਨੂੰਨੀ ਕਾਰਵਾਈ ਕਰਾਂਗੇ ਕਰਾਂਗੇ ਜੇ ਕੋਈ ਇਹ ਤਾਂ ਜੇ ਤੁਸੀਂ ਸਰਕਾਰ 'ਚ ਹੋ ਖਾਸ ਤੌਰ ਤੇ ਐਸੀ ਜੇ ਐਸਮਾ ਲਾਤਾ ਤਾਂ ਤੁਸੀਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ ਪਰ ਨਹੀਂ ਜੀ ਸਮੂਹਿਕ ਛੁੱਟੀ ਫਲਾਣਾ ਉਹ ਹੋਰ ਤਰੀਕੇ ਲੱਭ ਲੈਂਦੇ ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ ਹੁਣ ਛੁੱਟੀ ਤੋਂ ਬਾਅਦ ਜਦੋਂ ਆਉਣਗੇ ਉਹ ਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਹੈ ਕੌਣ ਐਗਰੀਕਲਚਰ ਨੂੰ ਲਈ ਫੜਾ ਦੇਣਾ ਹੈ ਤੇ ਕਦੋਂ ਜੁਆਇਨ ਕਰਨਾ ਹੈ ਜੀ ਜਾਂ ਜੁਆਇਨ ਨਹੀਂ ਕਰਨਾ ਜੀ ਇਹ ਲੋਕ ਦੱਸਣਗੇ ਮੈਂ ਜਿਹੜਾ ਆਰਡਰ ਕੀਤੇ ਆ ਹੁਣ ਤੁਸੀਂ ਵੀ ਸਬ ਰਜਿਸਟਰ ਰਜਿਸਟਰਾ ਦਾ ਕੰਮ ਸੰਭਲ ਕੇ ਨਾਇਬ ਤਸੀਲ ਦਾ ਤੁਸੀਂ ਚਲੀ ਜਾਂਦਾ ਕੰਮ ਜੀ ਤੁਸੀਂ ਐ ਕਰੋ ਤੁਸੀਂ ਕੈਮਰੇ ਲੈ ਕੇ ਅੰਦਰ ਜਾਓ ਕਿਸੇ ਦੀ ਕੋਈ ਰਿਸਟਰੀ ਰੁਕ ਰਹੀ ਕਿਸੇ ਦੀ ਫਰਦ ਨਹੀਂ ਰੁਕ ਰਹੀ ਮੈਂ 2-3 ਤਸੀਲਾਂ ਚ ਹੋਰ ਜਾਊਂਗਾ ਜੀ ਠੀਕ ਹੈ ਤੁਸੀਂ ਚਲੋ ਇੱਥੇ ਆ ਕੇ ਤੁਹਾਨੂੰ ਮੈਂ ਅਪਡੇਟ ਕਰ ਦੇਣਾ ਮੈਂ ਤਸੀਲਾਂ ਜਾਊਂਗਾ ਹੁਣ ਜੀ ਬਿਨਾਂ ਦੱਸੇ ਵੀ ਜਾਊਂਗਾ ਕੋਈ ਕੰਮ ਨਹੀਂ ਰੁਗੂਆ ਤਸੀਲ ਬਾਈ ਜੀ ਜ਼ਿੰਦਗੀ 'ਚ ਕਿਸੇ ਬਿਨਾਂ ਕੋਈ ਕੰਮ ਨਹੀਂ ਰੁਕਦਾ ਜੀ ਇਹ ਰੱਬ ਬਣ ਕੇ ਬਹਿ ਗਏ ਇਹ ਰੱਬ ਬਣ ਕੇ ਗੱਲ ਗੱਲ ਤੇ ਗਵਰਨਮੈਂਟ ਨੂੰ ਬਲੈਕਮੈਲ ਕਰਨ ਲੱਗ ਜਾਂਦੇ ਆ ਜੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਂਦੇ ਕ腐ਸ਼ਨ ਕਰਦੇ ਫੜੇਗੇ ਤਾਂ ਕਹਿੰਦੇ ਸਾਡੀ ਹੜਤਾਲ ਹੈ ਚਲੋ ਰੋਹ ਹੜਤਾਲ ਤੇ ਮਾਨ ਸਾਹਿਬ ਕਿਸਾਨਾਂ ਦਾ ਇਸ਼ੂ ਹੈ ਕਿਸਾਨਾਂ ਦਾ ਕਿਸਾਨ ਉਹਨਾਂ ਨੇ ਦੇਖੋ ਕਿਸਾਨਾਂ ਨੂੰ ਮੈਂ ਕੱਲ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ ਸੜਕ ਰੋਕੋ ਪਾਈਪ ਰੋਕੋ ਆ ਆ ਰੋਕੋ ਉਹ ਰੋਕੋ ਕਰਕੇ ਨੁਕਸਾਨ ਹੋ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ ਪੰਜਾਬ ਵੈਸੇ ਵੀ ਧਰਨਿਆਂ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ ਜੀ ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ ਸਰਸਾਂ ਦੇ ਵਿੱਚ ਰੀਟੇਨ ਕੀਤਾ ਜਾ ਰਿਹਾ ਕਰਾਂਗੇ ਕੀ ਕਰਾਂ ਪਰ ਪੰਜਾਬ ਚੱਲੂਗਾ ਸੀਐਫਪ ਸਰ ਬਸ ਤਾਂ ਗੱਲ ਹੀ ਹੋਈ ਸੀ ਸਾਡੇ 3 ਕਰੋੜ ਬੰਦੇ ਦਾ ਕਸਟੋਡੀਆ ਨਾ ਮੈਂ ਜੀ ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ ਜੀ ਬਦਮੀਜੀ ਕੀਤੀ ਕੱਲ ਕਹਿੰਦੇ ਵੀ ਉੱਠ ਕੇ ਚੱਲ ਕੇ ਮੀਟਿੰਗ ਹੋਇਆ ਸੀਐਫਪ ਹੋਇਆ ਕੀ ਸੀਐਫਪ ਥੋੜਾ ਬਰੀਫ ਕਰ ਦਿਓ ਅਸਲ ਹੋਇਆ ਨਹੀਂ ਮੈਂ ਪੁੱਛਿਆ ਵੀ ਪਰਸੋਂ ਵਾਲੇ ਮੋਰਚੇ ਦਾ ਕੀ ਬਣਾ ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ ਮੈਂ ਕਿਹਾ ਫੇਰ 2.5 ਘੰਟੇ ਮੈਨੂੰ ਕਿ ਬਿਠਾਈ ਰੱਖਿਆ ਜੀ ਨੀਚੇ ਕਰ ਲੈ ਯਾਰ ਕਿੰਨਾ ਨੁਕਸਾਨ ਹੋਇਆ ਹੋ ਸਕਦਾ ਕਿ ਕੱਲ ਜਿਹੜੀਆਂ ਮੰਗਾ ਇੱਕ ਮਿੰਟ ਹੁਣ ਜਿਹੜੀ ਸ ਤੇ ਸਵਾਲ ਨੂੰ ਆਪਕੋ ਜੀ ਬਹੁਤ ਹੀ ਬੜੀਆ ਪਲੀਜ਼ ਜੀ ਮੈਂ ਕਹਿੰਦੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ ਜੀ ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਦੇ ਵਾਸਤੇ ਬਿਠਾਇਆ ਇੱਥੇ ਜੀ ਮੇਰੇ ਨਾਲੇ ਮੰਗਾ ਤਾਂ ਮੇਰੇ ਨਾਲ ਸੰਬੰਧ ਤੇ ਹੈ ਨਹੀਂ ਸਾਰੀਆਂ ਸੈਂਟਰ ਨਾਲ ਨੇ ਮੋਰਚਾ ਜਾਰੀ ਰਹੂਗਾ ਪਰ ਤੁਹਾਡੇ ਨਾਲ ਗੱਲ ਕਰ ਲਾਂਗੇ 2.5 ਘੰਟੇ 3 ਘੰਟੇ 4 ਘੰਟੇ ਹੈ ਨਾ ਇਹ ਕੋ ਗੱਲ ਹੈ ਇਹ ਕੋ ਬੰਦਿਆਂ ਦੀ ਗੱਲ ਹੈ ਸਰਕਾਰ ਨੂੰ ਬਦਨਾਮ ਬਦਨਾਮ ਕਰ ਰਹੇ ਹੈ ਜੀ ਇਹ ਕੋ ਗੱਲ ਹੈ ਮੈਂ ਪਹਿਲਾਂ ਇਹ ਰਸੋ ਮੈਨੂੰ ਬਦਤਮੀਜ਼ੀ ਕੀਤੀ ਸੀ ਮੈਂ ਮੈਂ ਉੱਠ ਕੇ ਚਲੇ ਗਏ ਜੀ ਕੱਲ ਮੈਂ ਉੱਠ ਕੇ ਆਇਆ ਜੀ ਜੀ ਹਾਂ ਜੀ ਮੈਂ ਇਹ ਕਹਿ ਕੇ ਆਇਆ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਆ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ ਉਹ ਕਹਿੰਦੇ ਜੇ ਜੇ ਅਸੀਂ ਮੋਰਚ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ ਤੁਸੀਂ ਮੈਂ ਕਹਿੰਦਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ ਮੈਂ ਉਦੋਂ ਪਹਿਲਾਂ ਬਿਨਾਂ ਮੋਰਚਾ ਤੇ ਵੀ ਤੁਹਾਨੂੰ ਮਿਲਦਾ ਰਿਆ ਮੈਂ ਤੁਹਾਡਾ ਮਿੱਤਰ ਕੀੜਾ ਹਾਂ ਮੈਂ ਆਪ ਕਿਸਾਨੀ ਨੂੰ ਸਬੰਧ ਰੱਖਦਾ ਤੁਹਾਡੇ ਤੋਂ ਸ਼ਹਿਰ ਘੱਟ ਖੇਤ ਗਏ ਹੋਣੇ ਮੈਂ ਜਿਆਦਾ ਖੇਤ ਜਾਨਾ ਠੀਕ ਹੈ ਨਾ ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ ਮੈਂ ਕਹਿੰਦਾ ਅੱਜ ਵਾਲੀ ਮੀਟਿੰਗ ਸਾਰੀ ਕੈਨਸਲ ਹੈ ਤੇ ਮੋਰਚਾ ਲਾ ਲੋ ਪੰਜ ਪੱਤਿਆਂ ਦੇ ਤੇ ਅੱਜ ਵੀ ਸੀਐਮ ਸਾਹਿਬ ਦੀ ਪੰਜ ਪੱਤਿਆਂ ਤੇ ਐਮਐਸਏ ਦੀ ਗੱਲ ਹੋਈ ਸੀ